ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel Kabaddistar7 ਤੇ। ਇਸ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਅੱਜ ਕਿੱਥੇ-ਕਿੱਥੇ ਕਬੱਡੀ ਕੱਪ ਹੋਣਗੇ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਅੱਜ ਦਾ ਜੋ ਪਹਿਲਾ ਵੱਡਾ ਕਬੱਡੀ ਕੱਪ ਪਿੰਡ ਸੋਹਾਣਾ, ਜਿੱਥੇ ਕਬੱਡੀ ਆਲ ਓਪਨ ਦੇ ਅੱਠ ਕਲੱਬ ਖੇਡਣਗੇ। ਇਸ ਕਬੱਡੀ ਕੱਪ ਤੇ ਪਹਿਲਾ ਇਨਾਮ 3,51,000, ਦੂਜਾ ਇਨਾਮ 2,51,000, ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਨਵੇਂ ਸੋਨਾਲੀਕਾ ਟਰੈਕਟਰ ਦਿੱਤੇ ਜਾਣਗੇ। ਇੱਥੇ ਅੱਜ ਤੁਹਾਨੂੰ ਹਰਿਆਣਾ ਤੇ ਪੰਜਾਬ ਦੇ ਸਾਰੇ ਹੀ ਸੁਪਰਸਟਾਰ ਪਲੇਅਰ ਖੇਡਦੇ ਨਜ਼ਰ ਆਉਣਗੇ। ਇਸ ਤੋਂ ਅਗਲਾ ਕਬੱਡੀ ਕੱਪ ਪਿੰਡ ਖੰਬੇ, ਜ਼ਿਲ੍ਹਾ ਮੋਗਾ, ਜਿੱਥੇ ਕਬੱਡੀ ਓਪਨ, ਤਿੰਨ ਪਲੇਅਰ ਬਾਹਰੋਂ, 24 ਟੀਮਾਂ ਖੇਡਣਗੀਆਂ। ਪਹਿਲਾ ਇਨਾਮ 51,000, ਦੂਜਾ ਇਨਾਮ 41,000, ਬੈਸਟਾਂ ਨੂੰ ਮੋਟਰਸਾਈਕਲ ਦਿੱਤੇ ਜਾਣਗੇ। ਇਸ ਤੋਂ ਜੋ ਅਗਲਾ ਕਬੱਡੀ ਕੱਪ ਪਿੰਡ ਬਨਾਰਸੀ, ਜ਼ਿਲ੍ਹਾ ਸੰਗਰੂਰ, ਜਿੱਥੇ ਕਬੱਡੀ ਓਪਨ, ਪਹਿਲਾ ਇਨਾਮ 61,000, ਦੂਜਾ ਇਨਾਮ 41,000, ਬੈਸਟਾਂ ਨੂੰ 11-11 ਹਜ਼ਾਰ ਰੁਪਏ ਦਿੱਤੇ ਜਾਣਗੇ। ਇਸ ਤੋਂ ਜੋ ਅਗਲਾ ਕਬੱਡੀ ਕੱਪ ਪਿੰਡ ਬਿਹਾਰੀਪੁਰ, ਜ਼ਿਲ੍ਹਾ ਕਪੂਰਥਲਾ, ਜਿੱਥੇ ਕਬੱਡੀ ਓਪਨ, ਤਿੰਨ ਪਲੇਅਰ ਬਾਹਰੋਂ, 16 ਟੀਮਾਂ ਖੇਡਣਗੀਆਂ। ਪਹਿਲਾ ਇਨਾਮ 81,000, ਦੂਜਾ ਇਨਾਮ 71,000, ਬੈਸਟਾਂ ਨੂੰ ਸਰਪ੍ਰਾਈਜ਼ ਹੋਵੇਗਾ। ਅੱਜ ਸੋਹਾਣਾ ਕਬੱਡੀ ਕੱਪ ਤੇ ਤੁਹਾਨੂੰ ਸਾਰੇ ਪਲੇਅਰ ਖੇਡਦੇ ਨਜ਼ਰ ਆਉਣਗੇ। ਇਸ ਤੋਂ ਅਗਲੀ ਵੀਡੀਓ ਵਿੱਚ ਤੁਹਾਨੂੰ ਟੀਮਾਂ ਤੇ ਪਲੇਅਰਾਂ ਬਾਰੇ ਦੱਸਾਂਗੇ, ਕਿਹੜਾ ਪਲੇਅਰ ਕਿਹੜੀ ਟੀਮ ਵਿੱਚ ਖੇਡੇਗਾ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਕਬੱਡੀ ਦੀ ਹੋਰ ਅਪਡੇਟ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰੋ, ਤਾਂ ਜੋ ਆਉਣ ਵਾਲੀ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ।